ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੰਜਾਬ ਦੀਆਂ ਦੋ ਵੱਡੀਆਂ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਨੂੰ ਲੱਗਾ ਵੱਡਾ ਝਟਕਾ। ਇਹ ਝਟਕਾ ਕਿਸ ਨੇ ਲਾਇਆ ਹੈ? ਔਰ ਝਟਕਾ ਲੱਗਣੇ ਤੋਂ ਬਾਅਦ ਚਰਨਜੀਤ ਚੰਨੀ ਨੇ ਲਾਏ CM Bhagwant Mann ਤੇ ਵੱਡੇ ਦੋਸ਼। ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਯਾਨੀ ਪੰਜਾਬ ਦੇ ਅੰਦਰ ਬਹੁਤ ਵੱਡਾ ਝਟਕਾ ਚਰਨਜੀਤ ਸਿੰਘ ਚੰਨੀ, ਯਾਨੀ ਕਿ ਪੂਰੀ ਕਾਂਗਰਸ ਨੂੰ, ਔਰ ਦੂਜੇ ਪਾਸੇ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ, ਯਾਨੀ ਦੋ ਦੋ ਝਟਕੇ ਦੋਵੇਂ ਪਾਰਟੀਆਂ ਨੂੰ ਮਿਲ ਗਏ ਨੇ। ਪੰਜਾਬ ਭਰ ਦੇ ਵਿੱਚ ਇਹ ਖਬਰ ਫੈਲ ਚੁੱਕੀ ਹੈ, ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਦੇ 328 ਸਰੂਪਾਂ ਵਾਲੇ ਮਾਮਲੇ ਨੂੰ ਛੇੜਿਆ, ਉਸ ਤੋਂ ਬਾਅਦ ਦੋਵੇਂ ਪਾਰਟੀਆਂ ਦੇ ਪੈਰ ਨਿਕਲ ਗਏ ਨੇ ਕਿ ਹੁਣ ਜਿਹੜੇ 328 ਸਰੂਪ ਨੇ, ਉਹਨਾਂ ਦੇ ਉੱਤੇ ਵੀ ਦੇਖੋ ਦੋਸ਼ ਲਾਏ ਜਾ ਰਹੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ। ਪਰ ਦੂਜੇ ਪਾਸੇ ਉਹਨਾਂ ਨੂੰ ਪਤਾ ਚੱਲ ਗਿਆ ਕਿ 328 ਸਰੂਪਾਂ ਦਾ ਮਾਮਲਾ ਨਾ ਜਿਹੜਾ, ਇਹਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਤਰੀਕੇ ਦੇ ਨਾਲ ਜਿੱਤਣਗੇ, ਕਿਉਂਕਿ ਪੰਜਾਬ ਦੀ ਜਨਤਾ ਉਹਨਾਂ ਦੇ ਨਾਲ ਖੜ ਗਈ ਹੈ। ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ, ਸੁਖਬੀਰ ਸਿੰਘ ਬਾਦਲ, ਕੋਈ ਵੀ ਇਹਨਾਂ ਕੋਲ ਮੁੱਦਾ ਨਹੀਂ ਹੈ। ਉਹ ਕੜੀ ਕਿਹੜੀ ਲੱਭਦੇ ਨੇ? ਜਿੱਥੇ ਮੁੱਖ ਮੰਤਰੀ ਨੂੰ ਚੋਟ ਲੱਗੇ, ਯਾਨੀ ਜਿੱਥੇ 169 ਸਰੂਪ ਮਿਲਣ ਦਾ ਦਾਅਵਾ ਕਰਦੇ ਆ ਨਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਰਾਜਾ ਸਾਹਿਬ ਉਸ ਗੁਰਦੁਆਰੇ ਦਾ ਨਾਮ ਹੈ, ਉੱਥੇ ਜਾ ਕੇ ਪਹਿਲਾਂ ਸੁਖਬੀਰ ਸਿੰਘ ਬਾਦਲ ਭਾਸ਼ਣ ਦਿੰਦੇ ਨੇ, ਉਸ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਯਾਨੀ ਐਮਪੀ ਚੰਨੀ, ਉਹ ਵੀ ਜਾਂਦੇ ਨੇ। ਉਹ ਕੀ ਕਹਿ ਰਹੇ ਨੇ ਅੱਜ, ਉਹ ਵੀ ਤੁਹਾਨੂੰ ਉਹਨਾਂ ਦਾ ਬਿਆਨ ਸੁਣਾਵਾਂਗੇ, ਕਿਉਂਕਿ ਖਬਰ ਬੜੀ ਹੀ ਅਹਿਮ ਹੈ। ਦੋਵੇਂ ਪਾਰਟੀਆਂ ਨੂੰ ਪੰਜਾਬ ਦੇ ਲੋਕਾਂ ਵੱਲੋਂ ਵੀ ਬਹੁਤ ਵੱਡਾ ਝਟਕਾ ਕਿ ਜੇਕਰ ਸਾਡੇ ਪਿੰਡਾਂ ਦੇ ਵਿੱਚ ਇਹ ਵੋਟਾਂ ਮੰਗਣ ਆਏ ਨਾ, ਖਾਸ ਕਰਕੇ ਅਕਾਲੀ ਦਲ, ਕਿਉਂਕਿ ਕਾਂਗਰਸ ਦਾ ਇੰਨਾ ਬੋਲਬਾਲਾ ਨਹੀਂ ਹੈ, ਸੁਖਬੀਰ ਸਿੰਘ ਬਾਦਲ ਆਪਦੀ ਤਣ ਜਮਾਉਣ ਨੂੰ ਫਿਰਦੇ ਨੇ। ਤਾਂ ਇਹਨਾਂ ਲੋਕਾਂ ਲਈ ਇੱਕ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਵੱਲੋਂ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਪਹਿਲਾਂ ਤੁਹਾਨੂੰ ਚੰਨੀ ਦਾ ਬਿਆਨ ਵੀ ਸੁਣਾਵਾਂਗੇ ਕਿ ਆਖਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲਈ ਉਹਨਾਂ ਨੇ ਜਾ ਕੇ ਆਖਰ ਉਸੇ ਡੇਰੇ ਨੂੰ ਕਿਉਂ ਟਾਰਗੇਟ ਕੀਤਾ ਜਿੱਥੋਂ 169 ਸਰੂਪ ਲੱਭਦੇ ਨੇ। ਪਹਿਲਾਂ ਤਾਂ ਉੱਥੇ ਸੁਖਬੀਰ ਸਿੰਘ ਬਾਦਲ ਜਾਂਦੇ ਨੇ, ਉਸ ਤੋਂ ਬਾਅਦ ਜਿੰਨੀਆਂ ਵੀ ਵਿਰੋਧੀ ਧਿਰਾਂ ਨੇ ਸਿਰਫ ਉਸੇ ਡੇਰੇ ਨੂੰ ਟਾਰਗੇਟ ਕਿਉਂ ਕਰਦੇ ਨੇ ਜਿੱਥੋਂ 169 ਸਰੂਪ ਮਿਲਣ ਦਾ ਦਾਅਵਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਗਏ ਨੇ। ਔਰ ਬਾਰ-ਬਾਰ ਪਤਾ ਕੀ ਕਹਿ ਰਹੇ ਨੇ? ਕਹਿੰਦੇ ਮੁੱਖ ਮੰਤਰੀ ਦਾ ਬੜਾ ਮੰਦਭਾਗਾ ਬਿਆਨ ਹੈ, ਬੜਾ ਮਾੜਾ ਕਰ ਦਿੱਤਾ ਉਹਨੇ ਤਾਂ ਜੀ, 169 ਸਰੂਪ ਲੱਭ ਲਏ। ਔਰ ਦੂਜੇ ਪਾਸੇ ਇਹਨਾਂ ਨੂੰ ਚਿੜ ਇੱਕ ਹੋਰ ਵੀ ਲੱਗੀ ਸੀ, ਚੰਨੀ ਨੂੰ ਇੱਕ ਹੋਰ ਵੀ ਚਿੜ ਲੱਗੀ ਸੀ ਕਿ ਬਿਕਰਮ ਸਿੰਘ ਮਜੀਠੀਆ ਬਾਦਲਾਂ ਦਾ ਮੁੱਖ ਮੰਤਰੀ ਨੇ ਕਿਉਂ ਚੱਕ ਲਿਆ, ਬੜਾ ਭੜਕੇ ਸੀ। ਔਰ ਹੁਣ ਪਹਿਲਾਂ ਚੰਨੀ ਦਾ ਤੁਹਾਨੂੰ ਮੈਂ ਬਿਆਨ ਸੁਣਾਉਣਾ, ਉਸ ਤੋਂ ਬਾਅਦ ਇੱਕ ਐਸੀ ਖਬਰ ਸਾਂਝੀ ਕਰੂੰਗਾ ਜਿਹੜੀ ਪੰਜਾਬ ਦੇ ਲੋਕਾਂ ਵੱਲੋਂ ਆ ਕਿ ਵੋਟਾਂ ਮੰਗਣ ਆਇਆਂ ਦੇ ਨਾਲ ਅਸੀਂ ਕੀ ਕਰਾਂਗੇ। ਸੁਣੋ।
ਅਸੀਂ ਇੱਥੇ ਗੁਰੂ ਘਰ ਦੇ ਵਿੱਚ ਆਏ ਹਾਂ, ਜਿਸ ਗੁਰੂ ਘਰ ਬਾਰੇ ਚ ਮੁੱਖ ਮੰਤਰੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਦੇ ਇਲਜ਼ਾਮ ਲਗਾਏ ਹੈ, ਜਿਹੜੇ ਕਿ ਬੜੇ ਹੀ ਮੰਦਭਾਗੀ ਗੱਲ ਕੀਤੀ ਹੈ। ਉਹਨਾਂ ਨੇ ਬਿਨਾਂ ਸੋਚੇ ਸਮਝੇ ਜਾਂ ਕਿਤੇ ਸਿਆਸੀ ਮਜਬੂਰੀ ਕਰਕੇ ਜਾਂ ਆਪਣੇ ਆਪ ਨੂੰ, ਕਿਉਂਕਿ ਉਸ ਦਿਨ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ, ਉਧਰ ਤੇ ਧਿਆਨ ਭਟਕਾਉਣ ਵਾਸਤੇ ਚੋਰੀ ਹੋਏ ਸਰੂਪਾਂ ਦਾ ਇਲਜ਼ਾਮ ਇਸ ਸਥਾਨ ਤੇ ਲਗਾਤਾ ਕਿ 169 ਸਰੂਪ ਇੱਥੇ ਪਏ ਹੈ। ਅੱਜ ਅਸੀਂ ਇੱਥੇ ਆਏ ਆ, ਪਹਿਲਾਂ ਵੀ ਖੈਰ ਆਉਂਦੇ ਰਾਣਾ ਜੀ।
ਪਹਿਲਾ ਸਵਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ, ਚਰਨਜੀਤ ਸਿੰਘ ਚੰਨੀ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਜਾਂਦਾ, ਉਸ ਤੋਂ ਬਾਅਦ ਹੁਣ ਚੰਨੀ ਜਾਂਦਾ। ਕੀ ਇੱਕ ਸਵਾਲ ਮੈਂ ਤੁਹਾਡੇ ਸਾਹਮਣੇ ਧਰਦਾ, ਇਸ ਗੱਲ ਦਾ ਕਮੈਂਟ ਤੁਸੀਂ ਜ਼ਰੂਰ ਕਰਨਾ। ਦੇਖੋ, ਜਿਹੜੀਆਂ ਸਿਆਸੀ ਧਿਰਾਂ ਨੇ, ਉਹ ਚਾਹੇ ਜੋ ਮਰਜ਼ੀ ਵੀ ਕੋਈ ਵੀ ਹੋਵੇ, ਅੱਜ ਇਹਨਾਂ ਨੂੰ ਉਹੀ ਡੇਰਾ ਕਿਉਂ ਦਿਸ ਗਿਆ ਜਦੋਂ ਮੁੱਖ ਮੰਤਰੀ ਨੇ ਉਸ ਡੇਰੇ ਦੇ ਵਿੱਚੋਂ ਦਾਅਵਾ ਕੀਤਾ ਸੀ? ਹਾਲਾਂਕਿ ਉਸ ਡੇਰੇ ਦਾ ਨਾਮ ਤੱਕ ਵੀ ਨਹੀਂ ਲਿਆ ਉਹਨਾਂ ਨੇ, ਸਿਰਫ ਇੰਨੀ ਗੱਲ ਕਹੀ ਕਿ ਬੰਗਾਂ ਦੇ ਕੋਲ ਕੋਈ ਧਰਮ ਸਥਾਨ ਹੈ। ਤਾਂ ਹੁਣ ਇਹ ਕੀ ਕਹਿ ਰਿਹਾ ਚੰਨੀ? ਕਹਿੰਦਾ ਜੀ ਮੁੱਖ ਮੰਤਰੀ ਨੇ ਤਾਂ ਚੋਰੀ ਦਾ ਹੀ ਇਲਜ਼ਾਮ ਲਾ ਦਿੱਤਾ। ਦੇਖੋ ਬਿਆਨ ਨੂੰ ਕਿਵੇਂ ਤੋੜਦੇ ਆ, ਕਿਵੇਂ ਮਰੋੜਦੇ ਨੇ। ਐਸੇ ਹੀ ਪ੍ਰਕਾਰ ਸੁਖਬੀਰ ਸਿੰਘ ਬਾਦਲ ਕਰਦੇ ਨੇ। ਸਰਾਸਰ ਝੂਠ ਬੋਲਣ ਦੇ ਉੱਤੇ ਇਹਨਾਂ ਨੇ ਜ਼ੋਰ ਲਾ ਰੱਖਿਆ ਕਿ ਪੰਜਾਬ ਭਰ ਦੇ ਵਿੱਚ ਸਾਡੀਆਂ ਜੜ੍ਹਾਂ ਉਖਾੜਨ ਦੇ ਲਈ ਮੁੱਖ ਮੰਤਰੀ ਨੂੰ ਸਿਰਫ ਸਰੂਪਾਂ ਵਾਲਾ ਮਾਮਲਾ ਹੀ ਕਾਫੀ ਹੈ, ਕਿਉਂਕਿ ਲੋਕਾਂ ਦਾ ਜਿਹੜਾ ਧਿਆਨ ਹੈ ਨਾ, ਆਮ ਜਨਤਾ ਦਾ, ਔਰ ਜਿਹੜੇ ਸਿੱਖ ਨੌਜਵਾਨ ਨੇ ਔਰ ਜਿਹੜੇ ਗੈਰ ਸਿੱਖ ਨੌਜਵਾਨ ਵੀ ਨੇ, ਉਹ ਲੋਕ ਵੀ ਇਸ ਗੱਲ ਦੇ ਵਿੱਚ ਸ਼ਾਮਲ ਨੇ। ਕਹਿੰਦੇ ਜੇਕਰ ਵਾਕਈ, ਦੇਖੋ ਹੁਣ ਕਾਰਵਾਈ ਤਾਂ ਚੱਲ ਪਈ ਹੈ, SIT ਦੀ ਟੀਮ ਹੈ ਜਿਹੜੀ ਅੰਦਰੂਨੀ ਤੌਰ ਤੇ ਉਹ ਆਪਣੀ ਰੇਡ ਹੈ ਨਾ ਜਿਹੜੀ ਅੰਦਰੂਨੀ ਤੌਰ ਤੇ ਕਰ ਰਹੀ ਹੈ। ਐਸੇ ਕਰਕੇ ਤਾਂ SIT ਨੇ ਇਹ ਗੱਲ ਕਹੀ ਸੀ, ਕਹਿੰਦੇ ਅਸੀਂ ਰੇਡ ਤੇ ਰੇਡ ਸਾਡੀ ਚੱਲਦੀ ਰਹਿਣੀ ਹੈ, ਅਸੀਂ ਇਹਨਾਂ ਜਿੰਨਾ ਚਿਰ ਸਾਨੂੰ ਇਹ 328 ਸਰੂਪ ਲੱਭਦੇ ਨਹੀਂ, ਅਸੀਂ ਓਨਾ ਚਿਰ ਇਹਨਾਂ ਦਾ ਖਹਿੜਾ ਨਹੀਂ ਛੱਡਦੇ। ਪਰ ਜਿਹੜੀ ਕਾਂਗਰਸ ਤੇ ਜਿਹੜੇ ਅਕਾਲੀ ਦਲ ਵਾਲੇ, ਇਹਨਾਂ ਨੂੰ ਹੁਣ ਭਾਜੜਾਂ ਪੈ ਰਹੀਆਂ ਨੇ। ਪਤਾ ਨਹੀਂ ਅਨਾਪ ਸ਼ਨਾਪ ਸ਼ਬਦ ਵੀ ਬੋਲ ਜਾਂਦੇ ਨੇ, ਅੱਗਾ ਪਿੱਛਾ ਜਿਹਾ ਵੀ ਹੋ ਜਾਂਦਾ ਇਹਨਾਂ ਦਾ। ਜਿਵੇਂ ਕਿ ਰਾਜੇ ਵੜਿੰਗ ਨੇ ਬਾਹਰੋਂ ਪੰਜਾ 48 ਕਰਤਾ ਸੀ ਨਾ, ਉਸੇ ਹੀ ਪ੍ਰਕਾਰ ਇਹ ਸਾਰੇ ਆਪਣੀ ਲਾਈਨ ਤੋਂ ਤਿਲਕ ਚੁੱਕੇ ਨੇ। ਤਾਂ ਹੁਣ ਪੰਜਾਬ ਦੇ ਲੋਕ ਕੀ ਕਹਿ ਰਹੇ ਇਹਨਾਂ ਨੂੰ? ਚਰਨਜੀਤ ਸਿੰਘ ਚੰਨੀ ਔਰ ਦੂਜੇ ਪਾਸੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ, ਉਹ ਕਹਿੰਦੇ ਨੇ ਜੇਕਰ ਸਾਡੇ ਘਰਾਂ ਦੇ ਵਿੱਚ ਵੋਟਾਂ ਮੰਗਣ ਆਏ ਨਾ ਤੇ ਡਬਲ ਕੱਪੜੇ ਪਾ ਕੇ ਆਇਓ, ਕਿਤੇ ਇਹ ਨਾ ਹੋਵੇ ਕਿ ਅਸੀਂ ਇਹਨਾਂ ਨੂੰ ਗਲੀਆਂ ਦੇ ਵਿੱਚੋਂ ਭਜਾਈਏ। ਕਿਉਂਕਿ ਲੋਕ ਦਰਅਸਲ ਦੇ ਵਿੱਚ ਗੁਰੂ ਨੂੰ ਸਮਰਪਿਤ ਹੋ ਗਏ ਨੇ। ਉਹ ਲੋਕ ਵੀ ਹੋ ਗਏ ਨੇ ਜਿਹੜੇ ਲੋਕ ਸਿੱਖੀ ਸਰੂਪ ਦੇ ਵਿੱਚ ਵੀ ਨਹੀਂ ਹੈ, ਕਿਉਂਕਿ ਤੁਸੀਂ ਵੀ ਜਾਣਦੇ ਹੋ ਕੱਲਾ ਸਿੱਖ ਧਰਮ ਹੀ ਗੁਰੂ ਨੂੰ ਪਿਆਰ ਨਹੀਂ ਕਰਦਾ, ਬਲਕਿ ਹਿੰਦੂ ਜਿਹੜਾ ਸਮਾਜ ਹੈ ਨਾ, ਉਹ ਸਾਡੇ ਨਾਲੋਂ ਵੀ ਵੱਧ ਕੇ ਕਰਦਾ, ਕਿਉਂਕਿ ਜਿਹੜੇ ਗੁਰੂ ਸਾਹਿਬ ਨੇ ਇਹਨਾਂ ਦਾ ਕਰਕੇ ਸਨਾਤਨ ਧਰਮ ਬਚਿਆ ਸੀ।
ਸੋ ਇਸ ਕਰਕੇ ਪੰਜਾਬ ਦੇ ਅੰਦਰ ਫੇਰ ਤੋਂ 2027 ਦੇ ਅੰਦਰ ਇੱਕ ਬਹੁਤ ਵੱਡਾ ਜਲਵਾ ਦੇਖਣ ਜਾ ਰਹੇ ਹੋ, ਕਿਉਂਕਿ 2027 ਦੀਆਂ ਜਿਹੜੀਆਂ ਚੋਣਾਂ ਨਾ, ਉਹ ਪਹਿਲਾਂ ਦੀ ਤਰ੍ਹਾਂ ਜਿਹੜੀਆਂ ਚੋਣਾਂ ਹੁੰਦੀਆਂ ਸੀ ਨਾ, ਉਸ ਪ੍ਰਕਾਰ ਨਹੀਂ, ਹੁਣ ਇਹ ਉਲਟਾ ਹੋ ਜਾਣਾ। ਯਾਨੀ ਪੰਜਾਬ ਭਰ ਦੇ ਵਿੱਚ ਤੁਸੀਂ ਇਹ ਵੇਖੋਗੇ ਕਿ ਗਲੀਆਂ ਦੇ ਵਿੱਚ ਮਾਹੌਲ ਕੀ ਬਣਦਾ ਇਹਨਾਂ ਲੀਡਰਾਂ ਦਾ, ਕਿਉਂਕਿ ਲੋਕ ਅੱਕੇ ਪਏ ਨੇ। ਲੋਕ ਕਹਿੰਦੇ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ। ਜਿਹੜਾ ਹੁਣ ਚੰਨੀ ਉੱਥੇ ਬਿਆਨ ਦੇਈ ਜਾਂਦਾ ਹੈ, ਇਹਨੂੰ ਪੁੱਛਣ ਵਾਲਾ ਹੋਵੇ ਕਿ ਜਿਹੜੇ ਅਕਾਲ ਤਖਤ ਤੇ ਅਟੈਕ ਹੋਏ, ਇੰਦਰਾ ਗਾਂਧੀ ਕੌਣ ਹੈ? ਉਦੋਂ ਤੁਹਾਡੀ ਪ੍ਰਮੁੱਖਤਾ ਗਈ, ਉਸੇ ਨੇ ਆਰਡਰ ਦਿੱਤੇ ਸੀ ਨਾ ਸਾਡੇ ਅਕਾਲ ਤਖਤ ਦੇ ਉੱਤੇ ਗੋਲੇ ਚਲਾਉਣ ਨੂੰ, ਤੇ ਮੁੱਖ ਮੰਤਰੀ ਨੇ ਤਾਂ ਇਹੋ ਜਿਹਾ ਕੁਛ ਹਲੇ ਕੀਤਾ ਹੀ ਨਹੀਂ। ਵੱਡੇ ਬਾਦਲ ਤੇ ਦੋਸ਼ ਇਹ ਲੱਗਦੇ ਨੇ, ਕਹਿੰਦੇ ਜੀ ਉਹਦੇ ਟੈਲੀਫੋਨ ਜਾਂਦੇ ਸੀ ਇੰਦਰਾ ਨੂੰ ਕਿ ਤੁਸੀਂ ਤੋਪ ਚਲਾ ਦਿਓ, ਜਦੋਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਕਾਇਦਾ ਤੌਰ ਤੇ ਉੱਥੇ ਆਪਣਾ ਮੋਰਚਾ ਲਾਈ ਬੈਠੇ ਸੀ, ਯਾਨੀ ਸੈਂਟਰ ਸਰਕਾਰ ਦੇ ਖਿਲਾਫ। ਇਹਨਾਂ ਦੋਵੇਂ ਪਾਰਟੀਆਂ ਨੇ ਸਿੱਖ ਧਰਮ ਨੂੰ ਉਜਾੜਿਆ, ਬੇਅਦਬੀਆਂ ਕੀਤੀਆਂ, ਔਰ ਇਹ ਕਿਹੜੇ ਨਾਂ ਤੇ ਪੰਜਾਬ ਦੇ ਲੋਕਾਂ ਤੋਂ ਵੋਟ ਮੰਗ ਰਹੇ ਆ, ਜਿਹੜੀ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਨ੍ਹਾਂ ਦੇ ਉੱਤੇ ਤੁਸੀਂ ਤੋਪਾਂ ਔਰ ਤੁਸੀਂ ਆਪਣੇ ਆਰਡਰ ਦੇ ਚੁੱਕੇ ਹੋ ਕਿ ਹਾਂ ਜੀ ਢਾਹ ਦਿਓ। ਇਹ ਜਿਹੜੀ ਕੁਰਸੀ ਹੈ ਨਾ, ਦਰਅਸਲ ਦੇ ਵਿੱਚ ਪੂਛ ਤੇ ਅੱਗ ਕੱਲੀ ਕੁਰਸੀ ਨੂੰ ਲੈ ਕੇ ਲੱਗੀ ਹੈ। ਨਾ ਤਾਂ ਕਿਸੇ ਨੂੰ ਧਰਮ ਦੇ ਨਾਲ ਕੋਈ ਸਤਿਕਾਰ ਹੈ ਔਰ ਨਾ ਪਿਆਰ ਹੈ, ਨਾ ਕਿਸੇ ਪੰਜਾਬ ਦੇ ਵਾਸੀਆਂ ਦੇ ਨਾਲ। ਇਹ ਸਰਕਾਰ ਪਤਾ ਕਿਉਂ ਕਹਿੰਦੇ ਆ ਬਣਾ ਦਿਓ? ਦਰਅਸਲ ਦੇ ਵਿੱਚ ਨਿੱਜੀ ਤੌਰ ਤੇ ਇਹਨਾਂ ਨੇ ਬਦਲੇ ਲੈਣੇ ਇੱਕ ਦੂਜੇ ਦੇ। ਹੁਣ ਜੇਕਰ ਅਕਾਲੀਆਂ ਦੀ ਸਰਕਾਰ ਕਹਿੰਦੇ ਸਾਡੀ ਬਣਾ ਦਿਓ, ਜੇਕਰ ਵਾਕਈ ਉਹਨਾਂ ਦੀ ਸਰਕਾਰ ਬਣ ਜਾਂਦੀ ਹੈ, ਪਹਿਲੇ ਨੰਬਰ ਤੇ ਮੈਂ ਗਾਰੰਟੀ ਦਿੰਦਾ ਮੁੱਖ ਮੰਤਰੀ ਤੇ ਕਾਰ
ਪੰਜਾਬ ਦੀਆਂ ਦੋ ਵੱਡੀਆਂ ਪਾਰਟੀਆਂ ਅਕਾਲੀ ਦਲ ਤੇ ਕਾਂਗਰਸ ਨੂੰ ਲੱਗਾ ਵੱਡਾ ਝਟਕਾ। ਔਰ ਇਹ ਝਟਕਾ ਕਿਸ ਨੇ ਲਾਇਆ? ਇਹ ਝਟਕਾ ਲਾਇਆ CM Bhagwant Mann ਨੇ, ਕਿਉਂਕਿ CM Bhagwant Mann ਨੇ 328 ਪਾਵਨ ਸਰੂਪਾਂ ਦਾ ਜਿਹੜਾ ਮਾਮਲਾ ਚੁੱਕਿਆ ਹੈਗਾ ਵੈ, ਉਹ ਮਾਮਲਾ ਜਿਹੜਾ ਵਾ ایہناں دوناں ਪਾਰਟੀਆਂ ਦੀਆਂ ਪੰਜਾਬ ਦੇ ਵਿੱਚੋਂ ਜੜ੍ਹਾਂ ਉਖਾੜਨੇ ਵਾਸਤੇ ਕਾਫੀ ਹੈਗਾ। ਲੋਕਾਂ ਦੇ ਵਿੱਚ ਕਾਫੀ ਵਿਰੋਧ ਪਾਇਆ ਜਾਣ ਡਿਆ ਹੈਗਾ ਵੈ ਇਸ ਮਾਮਲੇ ਨੂੰ ਲੈ ਕੇ। ਔਰ ਹੁਣ جیہڑا CM Bhagwant Mann ਨੇ ਕਿਹਾ ਸੀਗਾ ਕਿ ਰਾਜਾ ਸਾਹਿਬ ਗੁਰਦੁਆਰੇ ਦੇ ਵਿੱਚ, اوہناں نے ਗੁਰਦੁਆਰੇ ਦਾ ਨਾਮ ਨਹੀਂ ਸੀ لیا ہیگا۔ اوہناں نے دسیا سیگا کہ کوئی مقام جتھے کہ ਗੁਰਦੁਆਰੇ ਦੇ ਵਿੱਚ 169 ਸਰੂਪ جیہڑے مل گئے ہیگے آ، اور ਚਰਨਜੀਤ ਸਿੰਘ ਚੰਨੀ ਉਸ ਗੁਰਦੁਆਰੇ ਗਏ ਜਿਹਦਾ ਨਾਮ ਰਾਜਾ ਸਾਹਿਬ ਹੈ۔ ਔਰ اوہناں ਦਾ ਬਿਆਨ ਤੁਸੀਂ ਸੁਣ ਲਿਆ، جیہڑے ਕਿ CM Bhagwant Mann ਦੇ ਉੱਤੇ ਵੱਡੇ ਦੋਸ਼ ਲਾਉਂਦੇ ਹੈਗੇ ਆ ਕਿ ایہناں نے ہو سکدا ਅਣਜਾਣੇ ਦੇ ਵਿੱਚ ਜਾਂ ایہناں نے جیہڑا ایہناں دی ਅਕਾਲੀ ਦਲ 15 ਤਰੀਕ ਨੂੰ ਪੇਸ਼ੀ سی، ایہناں ਨੂੰ ਪੇਸ਼ ਹੋਣਾ ਸੀਗਾ ਅਕਾਲ ਤਖਤ, اوہ توں ਬਚਣੇ ਵਾਸਤੇ ਜਾਂ ਲੋਕਾਂ ਦੀ ਤਵੱਜੋ ਕਿਸੇ ਹੋਰ ਪਾਸੇ ਲਿਆਉਣ ਵਾਸਤੇ ایہناں نے ایہہ جیہڑا وے ਝੂਠ ਬੋਲਿਆ ਵੈ ਔਰ ਸਿੱਧੇ ਤੌਰ ਤੇ ਇਸ ਗੁਰਦੁਆਰੇ ਉੱਤੇ ਚੋਰੀ ਦਾ ਇਲਜ਼ਾਮ ਲਾਇਆ ਹੈਗਾ ਵੈ۔ ਇਹ ਸਿਰਫ ਬਿਆਨਾਂ ਨੂੰ ਤਰੋੜ ਮਰੋੜ ਕੇ ਪੇਸ਼ ਕਰਦੇ ਹੈਗੇ ਆ CM Bhagwant Mann ਦੀ ਪੰਜਾਬ ਦੇ ਵਿੱਚ ਛਵੀ ਖਰਾਬ ਕਰਨੇ ਵਾਸਤੇ।
ਕਿਉਂਕਿ ਇਹ ਜਾਣਦੇ ਆ ਕਿ ਲੋਕਾਂ ਦੇ ਵਿੱਚ ਅਗਰ ਅਸੀਂ ਹੁਣ ਵੋਟ ਲੈਣ ਜਾਣਾ ਹੈ ਤੇ ਸਿਰਫ ਸਾਡੇ ਕੋਲ ਇਹੀ ਇੱਕ ਹਰਬਾ ਹੈ ਕਿ ਅਸੀਂ CM Bhagwant Mann ਨੂੰ ਬਦਨਾਮ ਕਰੀਏ, ਕਿਉਂਕਿ ਲੋਕਾਂ ਦੇ ਵਿੱਚ ਬਹੁਤ ਗੁੱਸਾ ਤੇ ਵਿਰੋਧ ਪਾਇਆ ਜਾਣ ਡਿਆ ਹੈਗਾ ਵੈ, ਉਹ ਇਹਨਾਂ ਨੂੰ ਵੋਟ ਦੇਣ ਲਈ ਬਿਲਕੁਲ ਤਿਆਰ ਨਹੀਂ ਹੈਗੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।